HoshiarPur news ਦੇਖ ਰਹੇ ਤਮਾਮ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ ਜੀ। ਮੈਂ ਪ੍ਰੀਤ ਗਰੇਵਾਲ। ਦੋਸਤੋ, ਬੀਤੇ ਕੁਝ ਦਿਨ ਪਹਿਲਾਂ ਪੰਜਾਬੀ singer ਗੁਲਾਬ ਸਿੱਧੂ ਦਾ ਇੱਕ ਵਿਵਾਦ ਹੋਇਆ ਸੀ ਇੱਕ ਗਾਣੇ ਨੂੰ ਲੈ ਕੇ, ਪਰ ਫਿਲਹਾਲ ਉਹ ਵਿਵਾਦ ਰੁਕ ਗਿਆ ਹੈ। ਸਰਪੰਚਾਂ ਦੇ ਨਾਲ ਮੁਲਾਕਾਤ ਕਰਕੇ ਉਹਨਾਂ ਨੇ ਮਾਫੀ ਮੰਗ ਲਈ ਹੈ, ਪਰ ਹੁਣ ਇੱਕ ਨਵਾਂ ਵਿਵਾਦ ਸ਼ੁਰੂ ਹੋਇਆ ਹੈ ਅਮਰੀਕਾ ਦੀ ਧਰਤੀ ਤੇ ਬੈਠੇ ਅੱਤਵਾਦੀ ਗੁਰਪਤਵੰਤ ਸਿੰਘ ਪੰਨੂ ਦਾ। ਗੁਰਪਤਵੰਤ ਸਿੰਘ ਪੰਨੂ ਨੂੰ ਤੁਸੀਂ ਅਕਸਰ ਸਾਰੇ ਜਾਣਦੇ ਹੋ ਕਿ ਉਹ ਸੋਸ਼ਲ ਮੀਡੀਆ ਤੇ ਲਾਈਵ ਆ ਕੇ ਕਿਸੇ ਨਾ ਕਿਸੇ ਦੇ ਤੰਜ ਕੱਸਦੇ ਰਹਿੰਦੇ ਨੇ। ਇਸ ਵਾਰ ਜਿਹੜਾ ਉਹਨਾਂ ਦਾ ਮਸਲਾ ਸ਼ੁਰੂ ਹੋਇਆ ਹੈ, ਇਹ ਮਸਲਾ ਜੁੜਦਾ ਹੈ ਪੰਜਾਬੀ singer ਤੇ ਐਕਟਰ diljit dosanjh ਦੇ ਨਾਲ। ਮਸਲਾ ਕੀ ਹੈ, ਇਹਦੇ ਬਾਰੇ ਤੁਹਾਨੂੰ ਸਾਰਿਆਂ ਨੂੰ ਜਾਣਕਾਰੀ ਦੇ ਦੇਣਾ ਚਾਹੁੰਦਾ ਕਿ ਕੁਝ ਦਿਨ ਪਹਿਲਾਂ ਪੰਜਾਬੀ ਜੋ singer ਤੇ ਐਕਟਰ ਵੀ ਨੇ diljit dosanjh, India ਦਾ ਨੰਬਰ ਇੱਕ show K B C, ਜਾਣੀ ਕਿ ਕੌਣ ਬਣੇਗਾ ਕਰੋੜਪਤੀ, ਜਿਸ ਨੂੰ ਹੋਸਟ ਕਰਦੇ ਨੇ amitabh bachan, ਜਿਨ੍ਹਾਂ ਨੂੰ ਆਪਾਂ ਨੱਬੇ ਦੇ ਦਸ਼ਕ ਦਾ ਲੈਜੈਂਡ ਕਹਿੰਦੇ ਆ, ਉਹਨਾਂ ਦੇ show ਵਿੱਚ ਜਾਂਦੇ ਨੇ। ਹਾਲਾਂਕਿ show 'ਚ ਜਾਣ ਤੋਂ ਪਹਿਲਾਂ diljit dosanjh ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਲਾਈਵ ਆ ਕੇ ਆਪਣੇ ਫੈਨਸ ਨੂੰ ਜਾਂ punjab ਦੇ ਲੋਕਾਂ ਨੂੰ ਇਸ ਬਾਰੇ ਦੱਸਦੇ ਨੇ ਕਿ ਮੈਂ ਕੌਣ ਬਣੇਗਾ ਕਰੋੜਪਤੀ show ਦੇ ਵਿੱਚ ਜਾ ਰਿਹਾ ਤੇ ਉੱਥੇ ਜਾ ਕੇ ਮੇਰੇ ਕੋਲੋਂ ਜਿਹੜੇ ਸਵਾਲ ਪੁੱਛੇ ਜਾਣਗੇ, ਜਿੰਨੇ ਵੀ ਮੈਂ ਜਵਾਬ ਦੇ ਪਾਊਂਗਾ ਉਹ ਸਵਾਲਾਂ ਦੇ, ਤਾਂ ਜਿੰਨੀ ਜਾਂ ਫਿਰ ਕਹਿ ਲਓ ਮੈਂ ਜਿੰਨੀ ਵੀ ਉੱਥੋਂ ਰਾਸ਼ੀ ਜਿੱਤੂੰਗਾ, ਉਹ ਜਿਹੜੀ ਸਾਰੀ ਰਾਸ਼ੀ ਹੈ ਮੈਂ ਹੜ੍ਹ ਪੀੜਤਾਂ ਨੂੰ ਦਾਨ ਕਰੂੰਗਾ। Show ਸ਼ੁਰੂ ਹੁੰਦਾ ਹੈ। Show ਦੀ ਸਟਾਰਟਿੰਗ ਦੇ ਵਿੱਚ ਜਦੋਂ amitabh bachan ਵੱਲੋਂ diljit dosanjh ਨੂੰ ਇੰਟਰੋਡਿਊਸ ਕਰਾਇਆ ਜਾਂਦਾ ਹੈ, diljit dosanjh ਆਉਂਦੇ ਨੇ ਤਾਂ ਆ ਕੇ amitabh bachan ਦੇ ਪੈਰੀ ਹੱਥ ਲਾਉਂਦੇ ਨੇ ਤੇ ਇਹ ਪੈਰੀ ਹੱਥ ਲਾਉਣ ਦੇ ਨਾਲ ਹੀ ਜਿਹੜਾ ਗੁਰਪਤਵੰਤ ਸਿੰਘ ਪੰਨੂ ਵੱਲੋਂ ਇੱਥੋਂ ਵਿਵਾਦ ਖੜਾ ਕੀਤਾ ਜਾਂਦਾ ਹੈ। ਉਹ ਇੱਕ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਲਿਖਦੇ ਨੇ ਕਿ diljit dosanjh ਨੂੰ amitabh bachan ਦੇ ਪੈਰੀ ਹੱਥ ਨਹੀਂ ਸੀ ਲਾਉਣੇ ਚਾਹੀਦੇ। ਕਿਉਂ ਨਹੀਂ ਲਾਉਣੇ ਚਾਹੀਦੇ, ਮੈਂ ਇਸ ਬਾਬਤ ਤੁਹਾਨੂੰ ਦੱਸ ਦੇਣਾ ਚਾਹੁੰਦਾ। ਗੁਰਪਤਵੰਤ ਸਿੰਘ ਪੰਨੂ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਧਮਕੀ ਦਿੰਦੇ ਨੇ diljit dosanjh ਨੂੰ ਕਿ ਤੂੰ ਉਸ ਇਨਸਾਨ ਦੇ ਪੈਰੀ ਹੱਥ ਲਾਏ ਨੇ ਜਿਸ ਨੇ ਉੱਨੀ ਸੌ ਚੁਰਾਸੀ ਦੇ ਵਿੱਚ ਸਿੱਖ ਕਤਲੇਆਮ ਦੇ ਵਿੱਚ ਜਿਸ ਦਾ ਹੱਥ ਸੀ। ਤੂੰ amitabh bachan ਦੇ ਪੈਰੀ ਹੱਥ ਲਾ ਕੇ ਉਹਨਾਂ ਪਰਿਵਾਰਾਂ ਦੇ ਦਿਲਾਂ ਨੂੰ ਠੇਸ ਪਹੁੰਚਾਈ ਹੈ ਜਿਨ੍ਹਾਂ ਦੇ ਉੱਨੀ ਸੌ ਚੁਰਾਸੀ ਦੇ ਵਿੱਚ ਨੌਜਵਾਨ ਜਾਂ ਪਰਿਵਾਰਕ ਮੈਂਬਰ ਕਤਲੇਆਮ ਕਰ ਦਿੱਤੇ ਜਾਂਦੇ ਸੀ। diljit dosanjh ਅਕਸਰ ਆਪਣੇ ਸ਼ੋਆਂ ਨੂੰ ਲੈ ਕੇ ਵੀ ਕਾਫੀ ਚਰਚਾ ਵਿੱਚ ਰਹਿੰਦੇ ਨੇ। ਅੱਜ ਉਨੱਤੀ ਤਰੀਕ ਹੈ, ਉਨੱਤੀ ਅਕਤੂਬਰ ਹੈ ਤੇ ਹੋਰ ਇੱਕ ਦੋ ਦਿਨਾਂ ਬਾਅਦ ਯਾਨੀ ਕਿ ਇੱਕ ਨਵੰਬਰ ਨੂੰ ਦਿਲਜੀਤ ਦਾ ਆਸਟ੍ਰੇਲੀਆ ਦੇ ਵਿੱਚ ਇੱਕ ਮਿਊਜ਼ਿਕ show ਹੋਣ ਜਾ ਰਿਹਾ ਹੈ ਤੇ ਗੁਰਪਤਵੰਤ ਪੰਨੂ ਨੇ ਇਹ ਵੀ ਕਿਹਾ ਕਿ ਅਸੀਂ show ਨੂੰ ਰੱਦ ਕੀ ਕਰਾਂਗੇ, show ਨਹੀਂ ਹੋਣ ਦੇਵਾਂਗੇ। ਸੋ ਇਹ ਜਿਹੜੀ ਧਮਕੀ ਜਿਹੜੀ ਹੈ ਅਸ- ਅਮਰੀਕਾ ਦੇ ਵਿੱਚ ਬੈਠੇ ਗੁਰਪਤਵੰਤ ਸਿੰਘ ਪੰਨੂ ਵੱਲੋਂ diljit dosanjh ਨੂੰ ਲਾਈ ਗਈ ਹੈ।
ਪਰ ਜੇ ਮੈਂ ਆਪਣੀ ਰਾਏ ਦੇਖਦਾ, ਚਲੋ ਮੈਂ ਆਪਣੀ ਗੱਲ ਵੀ ਛੱਡਦਾ, ਮੈਂ ਤੁਹਾਡੇ ਤੇ ਇਹ ਗੱਲ ਛੱਡਦਾ ਕਿ ਤੁਸੀਂ ਕਮੈਂਟ ਵਿੱਚ ਜ਼ਰੂਰ ਦੱਸਿਓ ਕਿ diljit dosanjh ਨੇ ਜੋ ਅਮਿਤਾਬ ਬੱਚਨ ਦੇ ਪੈਰੀ ਹੱਥ ਲਾਏ ਨੇ, ਉਹ ਸਹੀ ਕੀਤਾ ਜਾਂ ਗਲਤ। ਜੇ ਮੈਂ ਇੱਕ ਆਮ ਨਾਗਰਿਕ ਸੋਚਾਂ, ਮੈਨੂੰ ਲੱਗਦਾ ਹੈ diljit dosanjh ਇੱਕ ਕਲਾਕਾਰ ਨੇ, ਅਮਿਤਾਭ ਬੱਚਨ ਸਾਹਿਬ ਇੱਕ ਲੈਜੈਂਡ ਨੇ, ਕਲਾਕਾਰ ਨੇ। ਇੱਕ ਇੱਕ ਕਲਾਕਾਰ ਨੇ ਦੂਜੀ ਕਲਾਕਾਰ ਦੀ ਰਿਸਪੈਕਟ ਦੇ ਵਿੱਚ ਹੱਥ ਲਾਏ ਨੇ, ਪੈਰੀ ਹੱਥ ਲਾਏ ਨੇ। ਜਾਂ ਮੈਂ ਇੱਕ ਇਹ ਚੀਜ਼ ਕਹਿ ਲਾਂ ਕਿ ਏਜ ਫੈਕਟਰ, ਜਦੋਂ ਸਾਡੇ ਤੋਂ ਸਾਨੂੰ ਕੋਈ ਵੱਡਾ ਸਿਆਣਾ ਮਿਲਦਾ ਸੀ, ਅਕਸਰ ਉਹਨਾਂ ਦੇ ਪੈਰੀ ਹੱਥ ਲਾਉਂਦੇ ਆ, ਜਾਂ ਫਿਰ ਉਹਨਾਂ ਨੇ ਆਪਣੇ ਤੋਂ ਵੱਡੇ ਦੇ ਪੈਰੀ ਹੱਥ ਲਾਏ ਨੇ। ਤੁਸੀਂ ਕਿਵੇਂ ਦੇਖਦੇ ਹੋ ਇਸ ਸਾਰੇ ਬਿਆਨ ਨੂੰ? ਤੁਹਾਨੂੰ diljit dosanjh ਦਾ ਪੈਰੀ ਹੱਥ ਲਾਉਣਾ ਠੀਕ ਲੱਗਦਾ ਹੈ ਜਾਂ ਫਿਰ ਜੋ ਵਿਵਾਦ ਖੜਾ ਕੀਤਾ ਹੈ ਗੁਰਪਤਵੰਤ ਸਿੰਘ ਪੰਨੂ ਨੇ, ਤੁਹਾਨੂੰ ਉਹ ਠੀਕ ਲੱਗਦਾ ਹੈ? ਤੁਸੀਂ ਕਮੈਂਟ ਬਾਕਸ ਵਿੱਚ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ ਜੀ। ਸੋ ਬਹੁਤ ਬਹੁਤ ਧੰਨਵਾਦ।
We at G N A University see potential in everyone and everything around us. We drive innovation and entrepreneurship. We groom competent global citizens to affect positive change around them.